ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ ਅੰਦਰ। ਦੱਸ ਦਈਏ ਕਿ ਅੱਜ ਸਰਫ ਦੀ ਧਵਾਈ ਦੀ ਸੇਵਾ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਘਰ ਦੇ ਅੰਦਰੋਂ। ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਉਤਸ਼ਾਹ ਇਹਨਾਂ ਸੰਗਤਾਂ ਦੇ ਵਿੱਚ ਹੈਗਾ। ਤਾਂ ਮੂੰਹ ਬੋਲਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਾਣੀ ਦੇ ਪ੍ਰੈਸ਼ਰ ਦੇ ਨਾਲ ਜਿਹੜਾ ਸੇਵਾ ਕੀਤੀ ਜਾ ਰਹੀ ਹੈ। ਮਹਾਰਾਜ ਜੀ ਦੇ ਦਰਬਾਰ ਦੇ ਅੰਦਰ ਦੀ ਵੀ ਸੇਵਾ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ ਜੋ ਮੈਨੇਜਰ ਸਾਹਿਬ ਨੇ, ਉਹ ਵੀ ਨਾਲ ਮੌਜੂਦ ਨੇ ਤੇ ਨਾਲ ਦੀ ਨਾਲ ਜਿੰਨੇ ਸੇਵਾਦਾਰ ਨੇ ਜੋ ਗੁਰੂ ਘਰ ਦੇ, ਉਹ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਇਹ ਦੇਖ ਸਕਦੇ ਹੋ ਨੌਜਵਾਨ ਪੀੜ੍ਹੀ ਕਿਸ ਤਰ੍ਹਾਂ ਦੇ ਨਾਲ ਇੱਥੇ ਸੇਵਾ ਕਰ ਰਹੀ ਆ। ਬੀਬੀਆਂ, ਭੈਣਾਂ, ਬਜ਼ੁਰਗ ਸਾਰੇ ਅੱਜ ਗੁਰੂ ਘਰ ਵਿਖੇ ਵੱਡੇ ਪੱਧਰ ਦੇ ਉੱਤੇ ਪਹੁੰਚ ਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਅੰਦਰ ਸੇਵਾ ਕਰ ਰਹੇ ਨੇ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਜੋ ਲਗਾਤਾਰ ਸੇਵਾਦਾਰ ਨੇ, ਉਹ ਵੀ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੜੇ ਹੀ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੇਵਾ ਜਿਹੜੀ ਅੱਜ ਇੱਥੇ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਵੇਖ ਸਕਦੇ ਹੋ, ਮੈਨੇਜਰ ਸਾਹਿਬਾਨ ਇੱਥੇ ਮੌਜੂਦ ਹੈਗੇ ਨੇ। ਮੈਨੇਜਰ ਸਾਹਿਬ ਦੇ ਨਾਲ ਵੀ ਗੱਲਬਾਤ ਵੀ ਕਰਦੇ ਆ। ਤਾਂ ਮੈਨੇਜਰ ਸਾਹਿਬ, ਇੱਥੇ ਸੇਵਾ ਕਰ ਰਹੇ ਹੋ?
ਬਾਹਰ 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 ਬਾਹਰ।
ਤਾਂ ਇਹ ਵੇਖ ਸਕਦੇ ਹੋ ਕਿ ਲਗਾਤਾਰ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
ਬਾਈਟ ਬਾਹਰ।
ਤਾਂ ਜੋ ਮੈਨੇਜਰ ਸਾਹਿਬ ਨੇ, ਉਹ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਮੈਨੇਜਰ ਸਾਹਿਬ, ਇੱਥੇ ਸੇਵਾ ਜਿਹੜੀ ਆ ਬੜੇ ਸ਼ਰਧਾ ਭਾਵ ਤੋਂ ਉਤਸ਼ਾਹ ਨਾਲ ਚੱਲ ਰਹੀ ਹੈ, ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਆ। ਉਸ ਸੰਬੰਧੀ ਹਰ ਸਾਲ ਦੀ ਤਰ੍ਹਾਂ ਰੂਟੀਨ ਰੂਟੀਨ ਦੇ ਅਨੁਸਾਰ ਤੋਂ ਸਰ ਗੁਰਦੁਆਰਾ ਸਾਹਿਬ ਦੀ ਸਮੁੱਚੀ ਧਵਾਈ ਕੀਤੀ ਜਾਂਦੀ ਆ। ਇਹਦੇ ਆਇਆ ਬਾਬਾ ਜੀ ਦੇ ਖੁਦ ਸਾਰਾ ਸਟਾਫ ਵੀ ਸੇਵਾ ਕਰਨ ਡਿਆ ਆ ਤੇ ਸਮੂਹ ਸੰਗਤਾਂ ਗੁਰੂ ਘਰ ਦੀ ਸਮੁੱਚੀ ਧਵਾਈ ਕਰਕੇ, ਗੁਰੂ ਘਰ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਨ ਰਹੀਆਂ ਨੇ।
ਤਾਂ ਲਗਾਤਾਰ ਸੰਗਤ ਬੜੇ ਵੱਡੇ ਪੱਧਰ ਦੇ ਉੱਤੇ ਪਹੁੰਚੀ ਹੋਈ ਹੈ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਬਹੁਤ ਜ਼ਿਆਦਾ ਸੰਗਤ ਇਸ ਵਾਰ ਜਿਹੜੀ ਆ ਵੱਧ ਚੜ੍ਹ ਕੇ ਗੁਰੂ ਘਰ ਆਈ ਹੈ।
ਸੰਗਤ ਦਾ ਤੇ ਅਕਸ਼ੇ ਜੀ ਹੜ੍ਹ ਆ ਗਿਆ ਬਾਬਾ ਜੀ ਦਾ, ਸੰਗਤ ਦਾ ਸਮੁੰਦਰ ਹੀ ਟੁੱਟ ਗਿਆ ਜੀ ਬਾਬਾ ਜੀ ਦੇ ਸਥਾਨ ਦੇ ਉੱਤੇ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਰ ਤਰ੍ਹਾਂ ਦੇ ਸੰਗਤ ਦੇ ਲੋੜੀਂਦੇ ਪ੍ਰਬੰਧ ਕੀਤੇ ਆ। ਲੰਗਰ ਦੇ, ਰਿਹਾਇਸ਼ ਦੇ, ਜਲ ਦੇ ਸਾਰੇ ਪ੍ਰਬੰਧ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਕੀਤੇ ਹੋਏ ਆ ਸੰਗਤ ਦੀ ਸਹੂਲਤ ਵਾਸਤੇ।
ਪ੍ਰਬੰਧ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਨੇ ਅੱਜ ਦੇ ਇਸ ਮੌਕੇ ਨੂੰ ਲੈ ਕੇ, ਸੇਵਾ ਨੂੰ ਲੈ ਕੇ।
ਜੀ ਜੀ, ਇਹਦੇ ਸੰਬੰਧ 'ਚ ਮੈਂ ਅੱਗੇ ਵੀ ਆਪ ਜੀ ਨੂੰ ਦੱਸਿਆ ਜੀ, ਆਪਾਂ ਲੰਗਰ ਦੀ ਕੀਤੇ ਆ, ਹਰ ਤਰ੍ਹਾਂ ਦਾ ਕੋਈ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ। ਮੈਂ ਸੰਗਤ ਨੂੰ ਇਹੋ ਅਪੀਲ ਕਰਦਾ ਆ, ਬਿਲਕੁਲ ਹੀ ਪਿਆਰ ਨਾਲ, ਨਿਮਰਤਾ ਦੇ ਨਾਲ ਗੁਰਦੁਆਰਾ ਸਾਹਿਬ ਜੀ ਦੀ ਸਮੁੱਚੀ ਧੁਆਈ ਦੀ ਸੇਵਾ ਕੀਤੀ ਜਾਵੇ। ਇਹਦੇ ਵਿੱਚ ਸੇਵਾ ਦੇ ਵਿੱਚ ਪ੍ਰੇਮੀ ਪ੍ਰੇਮੀ ਸੇਵਾ ਦੇ ਵਿੱਚ ਜਿਹੜੇ ਆਏ ਨੇ, ਇਹਨਾਂ ਵਿੱਚ ਬਜ਼ੁਰਗ ਨੇ, ਭੈਣਾਂ ਵੀ ਆ, ਬੱਚੇ ਵੀ ਆ। ਕਿਸੇ ਦਾ ਧੱਕਾ ਨਹੀਂ ਕਿਸੇ ਨੂੰ ਮਾਰਨਾ, ਐ ਪਿਆਰ ਨਾਲ, ਨਿਮਰਤਾ ਨਾਲ ਗੁਰੂ ਘਰ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਤਸਵੀਰਾਂ ਮੈਂ ਆਪਣੇ ਸ਼ੋਕੀ ਨੂੰ ਕਹੂੰਗਾ ਲਗਾਤਾਰ ਜਿਹੜੀਆਂ ਤਸਵੀਰਾਂ ਇਹਨਾਂ ਨੌਜਵਾਨਾਂ ਦੀਆਂ ਨੇ ਉਹ ਸਾਂਝੀਆਂ ਕੀਤੀਆਂ ਜਾਣ। ਤਾਂ ਇਹ ਨੌਜਵਾਨ ਜਿਹੜੇ ਨੇ ਇਹਨਾਂ ਦੀ ਤਸਵੀਰਾਂ ਸਾਂਝਾ ਕਰ ਰਹੇ ਆ, ਦੇਖ ਸਕਦੇ ਹੋ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਫਤਿਹ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਸਰਬ ਦੀ ਧੋਆਈ ਸੇਵਾ ਅੱਜ ਕੀਤੀ ਜਾ ਰਹੀ ਹੈ। ਸੋ ਸੰਗਤ ਦਾ ਆਪ ਜੀ ਵੇਖ ਸਕਦੇ ਹੋ ਕਿੰਨਾ ਉਤਸ਼ਾਹ ਭਰਿਆ ਸੰਗਤ ਦਾ ਉਤਸ਼ਾਹ ਹੈ। ਸੋ ਆਪ ਸਭ ਇਹ ਤਾਂ ਬੇਨਤੀ ਹੈ ਚੈਨਲ ਤੇ ਵੀ ਸਭ ਤੋਂ ਜਲਦੀ ਜਲਦੀ ਆ ਕੇ ਬਾਬਾ ਜੀ ਸੇਵਾ ਦਾ ਲਾਭ ਲੈਣ ਦੀ ਕੋਸ਼ਿਸ਼। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਲਗਾਤਾਰ ਨੌਜਵਾਨ ਜਿਹੜੇ ਬੜੇ ਵੱਡੇ ਪੱਧਰ ਤੇ ਜਿਹੜੇ ਅੱਜ ਗੁਰੂ ਘਰ ਵਿਖੇ ਪਹੁੰਚੇ ਨੇ, ਤੁਸੀਂ ਵੀ ਆਏ ਹੋ, ਕਿਵੇਂ ਵੇਖਦੇ ਹੋ?
ਬਾਜੀ, ਅੱਜ ਬਹੁਤ ਵਧੀਆ ਦਿਨ ਚੜਿਆ ਬਾਬਾ ਜੀ ਦਾ ਤੇ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਇੱਥੇ ਸੇਵਾ ਕਰ ਰਹੀਆਂ ਨੇ ਤੇ ਬਹੁਤ ਧੰਨਵਾਦ ਹੋਏਗਾ ਸਾਰੀ ਸੰਗਤਾਂ ਦਾ।
ਇਹ ਦੇਖ ਸਕਦੇ ਹੋ ਇਹ ਤਸਵੀਰਾਂ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਇਹਨਾਂ ਸਾਰਿਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਂਝਾ ਕੀਤੀਆਂ ਜਾਣ ਕਿ ਵੇਖ ਸਕਦੇ ਹੋ ਜਿੱਥੇ ਨੌਜਵਾਨ ਪੀੜ੍ਹੀ ਵੱਡੇ ਪੱਧਰ ਦੇ ਉੱਤੇ ਪਹੁੰਚੀ ਹੋਈ ਆ, ਉੱਥੇ ਹੀ ਬੀਬੀਆਂ ਭੈਣਾਂ ਵੀ ਜੋ ਸੇਵਾ ਕਰਨ ਲਈ ਪਹੁੰਚੀਆਂ ਹੋਈਆਂ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅੱਜ ਸੇਵਾ ਕਰਨ ਆਏ ਹੋ, ਕਿਵੇਂ ਵੇਖਦੇ ਹੋ? ਬੜਾ ਰਸ਼ ਹੈ ਸੰਗਤ ਦਾ, ਲੇਕਿਨ ਫਿਰ ਵੀ ਸਰਫ ਦੀ ਧੁਆਈ ਦੀ ਸੇਵਾ ਕਰਨ
ਹਾਂਜੀ, ਬਹੁਤ ਆਨੰਦ ਆ ਰਿਹਾ ਸੰਗਤ ਦੇ ਵਿੱਚ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਸੰਗਤਾਂ ਦਾ ਪਿਆਰ, ਸੰਗਤਾਂ ਦੀਆਂ ਭਾਵਨਾਵਾਂ ਦੇਖ ਕੇ ਬਾਬਾ ਜੀ ਦੀਆਂ। ਹਾਂਜੀ, ਬਹੁਤ ਵਧੀਆ ਸਰਧਾ ਦੇ ਨਾਲ ਸੰਗਤਾਂ ਆਣ ਕੇ ਸੇਵਾ ਕਰਦੀ ਆ, ਮੂੰਹਾਂ ਮੰਗੀਆਂ ਮੁਰਾਦਾਂ ਪਾਉਂਦੀ, ਫਲ ਪਾਉਂਦੀ ਆਪਣੇ ਜੋ ਵੀ ਉਹਨਾਂ ਦੀ ਇੱਛਾ ਨੇ।
ਹਾਂਜੀ, ਮੈਂ ਅਮਰੀਕਾ ਤੋਂ ਆਈ, ਪਹਿਲੀ ਵਾਰ ਅੱਜ ਆਈ ਆ ਤੇ ਮਹਾਰਾਜ ਦੀ ਕਿਰਪਾ ਵਾ।
ਵਧੀਆ ਲੱਗ ਰਿਹਾ ਸੇਵਾ ਕਰਕੇ?
ਬਹੁਤ ਮਜ਼ਾ ਆ ਰਿਹਾ, ਬਹੁਤ ਆਨੰਦ ਆ ਰਿਹਾ, ਬਾਬਾ ਜੀ ਦੀ ਕਿਰਪਾ ਵਾ, ਬਹੁਤ ਬਹੁਤ ਬਾਬਾ ਜੀ ਦੀ ਕਿਰਪਾ ਹੋਈ ਆ। ਹਾਂਜੀ, ਫਸਟ ਟਾਈਮ ਹੈ ਮੇਰਾ।
ਵਾਹਿਗੁਰੂ ਜੀ, ਨੌਜਵਾਨ ਵੱਡੇ ਪੱਧਰ ਤੇ ਪਹੁੰਚੇ, ਤੁਸੀਂ ਆਏ ਹੋ।
ਸੰਗਤ ਹੁੰਦੀ ਹੈ ਤੋਂ ਵੱਧ ਕੇ ਸੰਗਤ ਹੁੰਦੀ ਆ। ਹਰ ਸਾਲ ਸੇਵਾ ਕਰੀਦੀ ਅਸੀਂ, ਬਹੁਤ ਮਜ਼ਾ ਆਉਂਦਾ, ਬਹੁਤ ਆਨੰਦ ਆਉਂਦਾ ਗੁਰੂ ਸਾਹਿਬ ਜੀ ਦੇ, ਬਹੁਤ ਵਧੀਆ, ਬੜਾ ਕੁਝ ਮਿਲਿਆ ਗੁਰੂ ਸਾਹਿਬ ਦੇ ਘਰੋਂ, ਬਹੁਤ ਕੁਝ।
ਤਸਵੀਰਾਂ ਦੇਖ ਸਕਦੇ ਹੋ, ਕਿੰਨਾ ਸ਼ਰਧਾ ਭਾਵ ਤੋਂ ਉਤਸ਼ਾਹ ਸੰਗਤ ਦੇ ਵਿੱਚ ਦੇਖਣ ਨੂੰ ਲਗਾਤਾਰ ਮਿਲ ਰਿਹਾ। ਤਾਂ ਇਹ ਤਸਵੀਰਾਂ ਸਾਂਝਾ ਕੀਤੀਆਂ, ਕੁਝ ਨੌਜਵਾਨ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ, ਮੈਂ ਬਹੁਤ ਤੰਗੀ ਜਾਂ ਬਹੁਤ ਪਰੇਸ਼ਾਨ ਸੀ, ਮੈਂ ਬੜੇ ਦੁੱਖਾਂ 'ਚੋਂ ਆਇਆ। ਮੇਰਾ ਬਾਬਾ ਜੀ, ਇਹੀ ਮੇਰਾ ਰੱਬ ਹੈ, ਇਹੀ ਮੇਰਾ ਗੁਰੂ ਹੈ, ਇਹੀ ਮੈਨੂੰ ਬਚਾਉਣ ਲੱਗਾ ਬਸ। ਮੈਂ ਬੜੀ ਮੁਸ਼ਕਲਾਂ 'ਚ ਫਸਿਆ। ਮੈਂ ਮੈਂ ਇਹਨਾਂ ਤੋਂ ਇਲਾਵਾ ਹੋਰ ਕਿਸੇ ਨਾਲ ਲੜ ਨਹੀਂ ਪੜਨਾ। ਮੇਰੇ ਇਹੀ ਸਭ ਕੁਛ ਹੈ, ਮੇਰੇ ਮਾਂ ਪਿਓ ਸਭ ਕੁਛ ਇਹੀ ਕੁਛ ਹੈ। ਇਹਨਾਂ ਦਾ ਪਿੱਛਾ ਨਹੀਂ ਛੱਡਣਾ। ਮੌਤ ਆਂਦੀ ਆ ਜੇ, ਜ਼ਿੰਦਗੀ ਜਾਂਦੀ ਜਾਂਦੇ, ਇਹਨਾਂ ਦਾ ਦਰ ਨਹੀਂ ਛੱਡਣਾ। ਇਹਨਾਂ ਦੇ ਲੜ ਲੱਗਿਆ ਤੇ ਇਹਨਾਂ ਦੇ ਲੜ ਲੱਗਣਾ। ਇਹਨਾਂ ਤੋਂ ਇਲਾਵਾ ਹੋਰ ਕਿਸੇ ਨੂੰ ਮੈਂ ਆਪਣਾ ਰੱਬ ਨਹੀਂ ਮੰਨਦਾ। ਇਹੀ ਮੇਰੇ ਸਭ ਕੁਛ ਹੈ ਤੇ ਇਹੀ ਮੇਰੇ ਦਿਲ ਵਿੱਚ ਹੈ। ਇੱਕ ਮਾਂ ਪਿਓ ਤੇ ਇੱਕ ਬਾਬਾ ਖੰਡੇ ਵਾਲਾ। ਮੈਂ ਕਦੀ ਨਹੀਂ ਜ਼ਿੰਦਗੀ ਛੱਡਦਾ। ਇਹ ਮੇਰੇ ਮਨ ਵਿੱਚ, ਮੇਰੇ ਦਿਲ ਵਿੱਚ, ਮੈਨੂੰ ਮੁਸ਼ਕਲਾਂ ਚੋਂ ਕੱਢਣ ਵਾਲੇ ਇਹੀ ਹੈ। ਹਲੇ ਵੀ ਮੈਂ ਫਸਿਆ ਪਿਆ, ਅਰਦਾਸ ਕੀਤੀ ਬਾਬੇ ਅਗਾੜੀ, ਡੋਰਾਂ ਸੁੱਟੀਆਂ। ਲੋਕ ਜੋ ਮਰਜ਼ੀ ਕਹਿੰਦੇ ਰਹਿਣ, ਵਿਸ਼ਵਾਸ ਹੈ ਬਾਬੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਸਵੀਰਾਂ ਸਾਂਝਾ ਕੀਤਾ ਤੇ ਗੁਰੂ ਘਰ ਦੇ ਬਾਹਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਦਿਖਾਉਂਦੇ ਹਾਂ ਕਿੰਨੇ ਵੱਡੇ ਪੱਧਰ ਤੇ ਸੰਗਤ ਜਿਹੜੀ ਆ ਬਾਹਰ ਪਹੁੰਚੀ ਹੋਈ ਹੈ।
ਵਾਹਿਗੁਰੂ ਜੀ, ਮੈਂ ਲੁਧਿਆਣੇ ਤੋਂ ਆਈ ਹਾਂ, ਵੀਰ ਕੌਰ। ਬਾਬਾ ਦੀਪ ਸਿੰਘ ਦੀ ਸੇਵਾ ਇੱਥੇ ਹਰ ਸਾਲ ਚੱਲਦੀ ਹੈ। ਅਸੀਂ ਸੇਵਾ ਕਰਨ ਆਏ ਹਾਂ। ਸਾਰੀ ਸੰਗਤ ਬੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੀ ਹੈ ਇੱਥੇ ਔਰ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਸਾਰਿਆਂ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨਾ ਕੁ ਵਧੀਆ ਲੱਗ ਰਿਹਾ ਇੱਥੇ ਆ ਕੇ ਸੇਵਾ ਕਰਕੇ?
ਬਹੁਤ ਵਧੀਆ, ਬਹੁਤ ਵਾਹਿਗੁਰੂ ਜੀ, ਬਹੁਤ ਵਧੀਆ ਲੱਗ ਰਿਹਾ।
ਸੰਗਤ ਬੜੇ ਵੱਡੇ ਪੱਧਰ ਤੇ ਪਹੁੰਚੀ ਹੋਈ।
ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ। ਬਾਬਾ ਦੀਪ ਸਿੰਘ ਦੇ ਇੱਥੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ। ਬਹੁਤ ਵੱਡੇ ਪੱਧਰ ਤੇ ਸੰਗਤ ਆਈ ਹੋਈ ਹੈ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਅੱਜ ਤੀਹ ਤਰੀਕ ਆ ਔਰ ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਪੰਦਰਾਂ ਤਰੀਕ ਨੂੰ ਸ਼ਹੀਦੀ ਦਿਹਾੜਾ ਆ ਰਿਹਾ, ਉਸ ਸੰਬੰਧ ਦੇ ਵਿੱਚ ਅੱਜ ਧੁਆਈ ਦੀ ਸੇਵਾ ਸੀ। ਸਰਫ ਦੀ ਧੁਆਈ ਜਿਹੜੀ ਬੜੇ ਵੱਡੇ ਪੱਧਰ ਤੇ ਅੱਜ ਤੀਹ ਤਰੀਕ ਨੂੰ ਸੀ ਔਰ ਲੱਖਾਂ ਦੀ ਕਤਾਰ ਦੇ ਵਿੱਚ ਸੰਗਤਾਂ ਜਿਹੜੀਆਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਸੇਵਾ ਕਰਨ ਵਾਸਤੇ ਆਈਆਂ। ਔਰ ਇਹਦੇ ਵਿੱਚ ਵੇਖ ਸਕਦੇ ਹੋ ਤੁਸੀਂ ਭਾਜੀ ਕਿ ਨੌਜਵਾਨਾਂ ਦਾ ਕਿੰਨਾ ਉਤਸ਼ਾਹ ਹੈ। ਨੌਜਵਾਨ ਲੜਕੀਆਂ, ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਸਾਰੇ ਅੰਮ੍ਰਿਤਸਰ ਵਾਸੀ ਕੀ ਬਾਹਰੋਂ ਚੰਡੀਗੜ੍ਹ ਤੱਕ ਸੰਗਤਾਂ ਜਿਹੜੀਆਂ ਧੁਆਈ ਦੇ ਵਿੱਚ ਸ਼ਾਮਲ ਹੋਈਆਂ। ਜਿੰਨੀਆਂ ਵੀ ਸੰਗਤਾਂ ਧੁਆਈ ਚ ਆਈਆਂ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਬਾਬਾ ਦੀਪ ਸਿੰਘ ਦੀ ਅਰਦਾਸ ਕਰਦਾ ਕਿ ਮਹਾਰਾਜ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ੋ ਔਰ ਚੜ੍ਹਦੀ ਕਲਾ ਬਖਸ਼ੋ, ਕਿਉਂਕਿ ਆਪ ਜੀ ਨੂੰ ਆਪ ਜੀ ਆਉਂਦੇ ਨੂੰ ਚੁਪਹਿਰੇ ਦੇ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਰਹਿੰਦੇ ਹੋ। ਲੱਖਾਂ ਦੀ ਕਤਾਰ ਵਿੱਚ ਇਸ ਵਾਰ ਸੰਗਤਾਂ ਆਉਂਦੀਆਂ। ਉਸੇ ਤਰ੍ਹਾਂ ਹੀ ਅੱਜ ਜਿਹੜੀ ਧੁਆਈ ਦੀ ਸੰਗਤ ਆਈ ਆ, ਸਰਬ ਦੀ ਧੁਆਈ ਕਰਨ ਵਾਸਤੇ ਸੰਗਤ ਆਈ ਆ, ਲੱਖਾਂ ਦੀ ਕਤਾਰ ਦੇ ਵਿੱਚ ਨੌਜਵਾਨ ਔਰ ਸਾਰੇ ਹੀ ਮੇਰੇ ਭੈਣ ਭਰਾ ਆਏ ਆ। ਮੈਂ ਬਾਬਾ ਜੀ ਦੀ ਅਰਦਾਸ ਕਰਦਾ ਕਿ ਮਹਾਰਾਜ ਨਾਲ ਤੰਦਰੁਸਤੀ ਆ ਔਰ ਚੜ੍ਹਦੀਆਂ ਕਲਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਇੱਥੋਂ ਬਸੰਤ ਨਗਰ ਤੋਂ ਆਇਆ, ਮਜੀਠਾ ਰੋਡ ਤੋਂ।
ਅੱਜ ਸੇਵਾ ਹੋ ਰਹੀ ਹੈ, ਸੰਤ ਭਾਈ ਦੀ ਸੇਵਾ ਕਰਨ ਆਏ, ਕਿਵੇਂ ਵੇਖ ਕਿੰਨਾ ਵਧੀਆ ਲੱਗ ਰਿਹਾ?
ਜੀ, ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਸੇਵਾ ਕਰ ਰਹੇ, ਸਾਰਿਆਂ ਨੂੰ ਆਉਣਾ ਚਾਹੀਦਾ ਹੈ।
ਹਰ ਸਾਲ ਸੇਵਾ ਹੁੰਦੀ ਹੈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਬਾਹਰ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਵੱਲੋਂ ਜਿਹੜੀ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਤਾਂ ਇਹ ਵੇਖ ਸਕਦੇ ਹੋ ਵਾਹਿਗੁਰੂ ਜੀ ਦਾ ਲਗਾਤਾਰ ਸਿਮਰਨ ਜਿਹੜਾ ਇੱਥੇ ਸੰਗਤਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵੱਡੇ ਪੱਧਰ ਦੇ ਉੱਤੇ ਸੰਗਤ ਜੋ ਹੈ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਸਰਫ ਦੀ ਧੁਆਈ ਦੇ ਨਾਲ ਜੋ ਅੱਜ ਸੇਵਾ ਜਿਹੜੀ ਲਗਾਤਾਰ ਗੁਰੂ ਘਰ ਵਿਖੇ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਜੋ ਕਿ ਆਉਣ ਵਾਲਾ, ਤਾਂ ਉਹ ਵੀ ਬੜੇ ਸ਼ਰਧਾ ਭਾਵ ਤੋਂ ਦੇ ਨਾਲ ਜੋ ਹੈ ਮਨਾਇਆ ਜਾਣਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਕਦਰ ਸੰਗਤ ਵੱਲੋਂ ਜਿਹੜਾ ਇੱਥੇ ਸੇਵਾ ਲਗਾਤਾਰ ਕੀਤੀ ਜਾ ਰਹੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਬੱਚੇ, ਬਜ਼ੁਰਗ, ਨੌਜਵਾਨ, ਬੀਬੀਆਂ, ਭੈਣਾਂ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਤਾਂ ਸੇਵਾ ਕਰਦੀਆਂ ਦਿਖਾਈ ਦੇ ਰਹੀਆਂ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹਨਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਜਿੱਥੇ ਧਿਆਨ ਪੈਂਦਾ ਉੱਥੇ ਵੱਡੇ ਪੱਧਰ ਤੇ ਸੰਗਤ ਦਿਖਾਈ ਦਿੰਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵਾਹਿਗੁਰੂ ਜੀ ਦਾ ਜੋ ਜਾਪ ਜੋ ਲਗਾਤਾਰ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ ਸੰਗਤਾਂ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਸੇਵਾ ਜੋ ਹੈ ਉਹ ਕਰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਤੁਹਾਡੇ ਨਾਲ ਬਾਹਰ ਦੀਆਂ ਵੀ ਜਿਹੜੀਆਂ ਤਸਵੀਰਾਂ ਹੋਰ ਵੀ ਸਾਂਝੀਆਂ ਕਰਦੇ ਹਾਂ, ਇਸੇ ਤਰ੍ਹਾਂ ਬਣੇ ਰਹੋ jagbani ਟੀਵੀ ਦੇ ਨਾਲ। ਤਾਂ ਇਹ ਦੇਖ ਸਕਦੇ ਹੋ ਕਿ ਨੌਜਵਾਨ ਜੋ ਨੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚੇ ਹੋਏ ਨੇ। ਤਾਂ ਸੇਵਾ ਜਿਹੜੀ ਹੈ ਬੜੇ ਹੀ ਸ਼ਰਧਾ ਭਾਵ ਦੇ ਨਾਲ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਾਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹਨਾਂ ਨੌਜਵਾਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਬੀਬੀਆਂ ਭੈਣਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਲਗਾਤਾਰ ਸੇਵਾ ਕਰ ਰਹੇ ਹੋ, ਕਿਵੇਂ ਵੇਖਦੇ ਹੋ? ਕਾਫੀ ਸ਼ਰਧਾ ਭਾਵ ਦੇ ਨਾਲ ਸੰਗਤ ਅੱਜ ਪਹੁੰਚੀ ਹੋਈ ਗੁਰੂ ਘਰ।
ਹਾਂਜੀ, ਬਹੁਤ ਸ਼ਰਧਾ ਦੇ ਨਾਲ ਸੰਗਤ ਪਹੁੰਚੀ ਹੈਗੀ ਹੈ ਜੀ।
ਤਾਂ ਅੱਜ ਸੇਵਾ ਕਰ ਰਹੇ ਹੋ ਲਗਾਤਾਰ?
ਹਾਂਜੀ, ਲਗਾਤਾਰ ਸੇਵਾ ਕਰਦੇ ਜੀ। ਸੇਵਾ ਕਰਨ ਦਾ ਮੌਕਾ ਮਿਲਦਾ ਜੀ ਸਾਲ ਬਾਅਦ ਜਾ ਕੇ ਇਹ ਵਾਲੀ ਸੇਵਾ ਦਾ ਸਰ।
ਇਹ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ, ਬੀਬੀਆਂ ਭੈਣਾਂ ਜੋ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂਜੀ,
ਜੀ, ਅੱਜ ਗੁਰੂ ਘਰ ਵਿਖੇ ਆਏ ਹੋ, ਸੇਵਾ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਅੱਜ ਜੋ ਕੁਝ ਵੀ ਹੈ ਬਾਬਾ ਦੀਪ ਸਿੰਘ ਜੀ ਦੇ ਕਰਕੇ ਆ, ਸਭ ਕੁਝ ਇਹਨਾਂ ਨੇ ਦਿੱਤਾ ਹੋਇਆ ਹੈ। ਬਹੁਤ ਵਧੀਆ ਲੱਗ ਰਿਹਾ ਕਿ ਬਾਬਾ ਜੀ ਨੇ ਆਪ ਸੱਦਿਆ ਮੈਨੂੰ ਇੱਥੇ, ਨਹੀਂ ਤੇ ਮੈਂ ਆਉਣ ਜੋਗੀ ਨਹੀਂ ਸੀ। ਬਾਬਾ ਜੀ ਨੇ ਖੁਦ ਥਾਂ ਦਿੱਤੀ ਮੈਨੂੰ।
ਤਾਂ ਇਹ ਦੇਖ ਸਕਦੇ ਹੋ ਕਿ ਕਿੰਨੇ ਸ਼ਰਧਾ ਭਾਵ ਦੇ ਨਾਲ ਜਿਹੜੀ ਸੰਗਤ ਹੈ ਇੱਥੇ ਸੇਵਾ ਕਰਦੀ ਦਿਖਾਈ ਦੇ ਰਹੀ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਤਸਵੀਰਾਂ ਜੋ ਨੇ ਉਹ ਸਾਂਝੀਆਂ ਕੀਤੀਆਂ ਜਾਣ। ਇਸੇ ਤਰ੍ਹਾਂ ਦੇ ਨਾਲ ਸੰਗਤਾਂ ਜੋ ਨੇ ਗੁਰੂ ਘਰ ਆ ਕੇ ਜੋ ਨਿਹਾਲ ਹੋ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਤਾਂ ਹੋਰ ਵੀ ਸੰਗਤਾਂ ਨਾਲ ਗੱਲ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਸੇਵਾ ਕਰ ਰਹੇ ਗੁਰੂ ਘਰ ਵਿਖੇ ਆਏ, ਕਿੰਨਾ ਵਧੀਆ ਲੱਗ ਰਿਹਾ?
ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਅਨ- ਆਨੰਦ। ਅੰਮ੍ਰਿਤਸਰ ਤੋਂ ਹੀ। ਹਾਂਜੀ ਹਾਂਜੀ।
ਅਸੀਂ ਅੰਮ੍ਰਿਤਸਰ ਤੋਂ ਹੀ।
ਸੇਵਾ ਕਰਨ ਆਏ?
ਹਾਂਜੀ, ਸੇਵਾ ਕਰਨਾ ਹੈ। ਬਹੁਤ ਆਨੰਦ ਹੈ ਬਾਬਾ ਜੀ ਦੇ ਘਰ।
ਇਹ ਦੇਖ ਸਕਦੇ ਹੋ ਕਿ ਸਾਰੇ ਜੋ ਇੱਥੇ ਲਗਾਤਾਰ ਸੇਵਾ ਕਰ ਰਹੇ ਨੇ, ਤਾਂ ਬੜੇ ਹੀ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਜੋ ਨੇ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜੀ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਇੱਕ ਤਰਫਾ ਜੋ ਬੀਬੀਆਂ ਭੈਣਾਂ ਵੀ ਇੱਥੇ ਹੈਗੀਆਂ ਨੇ, ਬਜ਼ੁਰਗ ਮਾਤਾ ਜੋ ਨੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਮਾਤਾ ਜੀ, ਕਿੱਥੋਂ ਆਏ ਹੋ?
ਅਸੀਂ ਹੋਰ ਪਾੜਾ ਸਾਹਮਣੇ ਪਿੰਡੋਂ ਆਏ ਵਾਹਿਗੁਰੂ।
ਸੇਵਾ ਕਰਨ ਲਈ ਆਏ ਹੋ?
ਹਾਂਜੀ ਹਾਂਜੀ ਵਾਹਿਗੁਰੂ, ਬੜੀ ਕਿਰਪਾ ਬਾਬੇ ਦੀ। ਹਾਂ, ਪਹਿਲੇ ਚੁਪਹਿਰੇ 'ਚ ਮੇਰੇ ਦੋ ਤਿਆ ਦਿੱਤਾ ਹੀਰੇ ਵਰਗਾ ਬਾਬੇ ਨੇ, ਬੜੀ ਕਿਰਪਾ ਬਾਬੇ ਦੀ।
ਕਿਵੇਂ ਲੱਗ ਰਿਹਾ ਸੇਵਾ ਕਰ?
ਮਾਰੇ ਮ- ਵਧੀਆ ਲੱਗ ਰਿਹਾ ਵਾਹਿਗੁਰੂ ਮਨੋ।
ਸੰਗਤ ਬੜੇ ਵੱਡੇ ਪੱਧਰ ਤੇ
ਹਾਂਜੀ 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 ਹਾਂਜੀ, ਸੰਗਤ ਦੀ ਸੇਵਾ ਕਰਦੇ, ਬੜੀ ਕਿਰਪਾ।
ਸੰਗਤ ਸੇਵਾ ਕਰ ਤੁਸੀਂ ਕਿੱਥੋਂ ਆਏ ਹੋ?
ਬਾਬਾ ਜੀ, ਅਸੀਂ ਸ਼ਹੀਦ ਊਧਮ ਨਗਰੋਂ, ਅੰਮ੍ਰਿਤਸਰ ਤੋਂ ਹੀ।
ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ। ਬਾਬਾ ਜੀ ਦੀ ਬਹੁਤ ਕਿਰਪਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ। ਬਹੁਤ ਬੇਅੰਤ ਬਾਬਾ ਜੀ ਮੇਰੇ।
ਬੜੀ ਜ਼ਿਆਦਾ ਪਹੁੰਚੀ ਹੋਈ ਹੈ।
ਹਾਂ, ਬਹੁਤ ਸੰਗਤ ਪਹੁੰਚੀ ਹੋਈ ਬਾਬਾ ਜੀ, ਬਹੁਤ ਬਹੁਤ ਸ਼ਰਧਾ ਹੈ।
ਇਹ ਦੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਆ ਇੱਥੇ ਪਹੁੰਚੀ ਹੋਈ ਆ। ਤਾਂ ਇਹ ਸੰਗਤਾਂ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਾਈਪ ਵੀ ਕਿਸ ਤਰ੍ਹਾਂ ਜਿਹੜੀ ਆ ਸੰਗਤ ਨੇ ਫੜੀ ਹੋਈ ਆ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਜੋ ਨੌਜਵਾਨ ਵੀਰ ਜਿਹੜੇ ਨੇ ਗੁਰੂ ਘਰ ਵਿਖੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਲਗਾਤਾਰ ਇੱਥੇ ਪਹੁੰਚ ਕੇ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਆ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੈਕਾਰੇ ਜਿਹੜੇ ਨੇ ਲਗਾਤਾਰ ਸੰਗਤਾਂ ਵੱਲੋਂ ਲਗਾਏ ਜਾ ਰਹੇ ਨੇ। ਤਾਂ ਇਹ ਉਤਸ਼ਾਹ ਸੰਗਤਾਂ ਦਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ jagbani ਟੀਵੀ ਦੇ ਨਾਲ। ਤੁਹਾਡੇ ਨਾਲ ਇਸੇ ਤਰ੍ਹਾਂ ਕੱਲੀ ਕੱਲੀ ਅਪਡੇਟ ਜਿਹੜੀ ਆ ਜਾਣਕਾਰੀ ਗੁਰੂ ਘਰ ਨਾਲ ਸੰਬੰਧੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।